ਜੀ ਬਈ, ਅੱਜ ਸਾਡਾ ਵਲੌਗ ਪਹਿਲੇ ਦਿਨ ਸ਼ੁਰੂ ਹੋਣ ਲੱਗਿਆ ਜੀ। ਪਹਿਲਾਂ ਅਸੀਂ ਆਏ ਗੁਰਦੁਆਰੇ ਆ ਕਿਸਾਨ ਯੂਨੀਅਨ ਕਰਕੇ ਰਾਸ਼ਨ ਇਕੱਠਾ ਕਰਨ ਵਾਸਤੇ ਜੀ। ਮੁੰਡਿਆਂ ਕਹਿੰਦੇ ਸਾਊਂਡ ਫਿੱਟ ਕਰਤਾ ਏ, ਤਾਰਾਂ ਜੋੜਤੀਆਂ ਸਾਰੀਆਂ। ਕਹਿੰਦੇ ਸਾਡਾ ਤਾਇਆ ਜੀ ਵੀ ਆ ਗਏ ਨੇ ਅੱਜ, ਮੁੱਛਾਂ ਦੇਣ ਲੱਗੇ ਹੋਏ ਵੱਟ। ਇਹ ਸਾਡੇ ਸੀਨੀਅਰ ਤਾਇਆ ਜੀ, ਦਾੜ੍ਹੀ ਚਿੱਟੀ ਐ। ਇੱਧਰ ਜਾ ਥੋੜ੍ਹੀ ਮੋਟੀ ਕਾਲਸ਼ ਕੂਲਸ਼ ਲਾ ਲੈਂਦੇ, ਅੱਜ ਲਾਈ ਨਹੀਂ ਲੱਗਦਾ।
ਤੁਹਾਡੇ ਬੁੜ੍ਹੇ ਨੂੰ ਥੋੜ੍ਹਾ ਲਾਉਣੀ ਹੁੰਦਾ, ਦੋ ਵਾਰ ਛੱਡ।
ਬਈ ਕਿਸਾਨ ਯੂਨੀਅਨ ਦਾ ਰਾਸ਼ਨ ਇਕੱਠਾ ਕਰਨ ਲੱਗੇ ਵੇ ਆ। ਮੁੰਡੇ ਕਹਿੰਦੇ ਸਾਊਂਡ ਫਿੱਟ ਕਰਨ ਦੀ ਫੁੱਲ ਤਿਆਰੀਆਂ ਤੇ ਆ। ਬਾਈ ਜੀ ਦਾ ਤਾਰਾਂ ਦੇ ਜੋੜ ਲਾ ਕੇ ਦੇ ਰਹੇ ਬਈ। ਆਹ ਦੇਖੋ ਜੀ, ਸਭ ਥੋੜ੍ਹੇ ਮਾੜੇ ਨੇ, ਤਾਰ ਸਮਝ ਨਹੀਂ ਕਿਹੜੇ ਪਾਸੇ ਜੋੜੀ ਆ। ਮਿਸਤਰੀ ਸਾਹਿਬ, ਮੂੰਹ ਦਿਖਾਓ ਇੱਧਰ।
ਤਾਂ ਦਿੱਲੀ ਲਿਜਾਣ ਵਾਸਤੇ ਸੁੱਕਾ ਰਾਸ਼ਨ, ਜਿਵੇਂ ਕਿ ਚਾਹ, ਆਟਾ, ਖੰਡ, ਦਾਲਾਂ ਆਦਿ ਇਕੱਠੀਆਂ ਕੀਤੀਆਂ ਜਾ ਰਹੀਆਂ ਹਨ। ਤਾਂ ਵੱਧ ਤੋਂ ਵੱਧ ਸੁੱਕਾ ਰਾਸ਼ਨ ਦੇ ਕੇ ਆਪਣਾ ਸਹਿਯੋਗ ਕਰੋ ਜੀ। ਧੰਨਵਾਦ ਜੀ।
ਰਾਸ਼ਨ ਇਕੱਠਾ ਕਰਨ ਵਾਸਤੇ ਘਰਾਂ 'ਚ ਆ ਗਏ ਨੇ ਬਈ ਅਸੀਂ। ਸੇਵਾਦਾਰ ਗੱਡੀ ਬੈਕ ਕਰਕੇ ਬਈ ਖੜ੍ਹੇ ਸਾਰੇ ਜਾਣੇ ਰਾਸ਼ਨ ਇਕੱਠਾ।
ਵਾਹਿਗੁਰੂ ਜੀ, ਜਲਦ ਤੋਂ ਜਲਦ ਗੱਡੀ ਕੋਲੇ ਰਾਸ਼ਨ ਪਹੁੰਚਾਇਆ ਜਾਵੇ।
ਮੁੰਡਾ ਨਵੀਂ ਨਵੀਂ ਡਰਾਈਵਰੀ ਚਲਾਉਣੀ ਸਿੱਖਿਆ, ਗੱਡੀ 10 ਮਿੰਟ ਹੋ ਗਏ, ਇਹ ਤਾਂ ਫਿਰ ਮੁੜੀ ਨਹੀਂ। ਆਹ ਡਰਾਈਵਰ ਆ ਜੀ ਸਾਡਾ। ਆਹ ਉਸਤਾਦ ਜੀ ਆ ਗਏ ਨੇ ਬਾਹਰ ਗੱਡੀ ਸਿਖਾਉਣ ਵਾਸਤੇ। ਇਹ ਪਿੰਡ ਸਫੈਦੇ ਪੱਟ ਮਹਿਕਮਾ ਮਾਈ ਦਾ ਬੰਦਾ। ਬਾਈ ਨੇ ਕਹਿੰਦੇ ਆਖੀਰਕਾਰ ਗੱਡੀ ਬੈਕ ਕਰਕੇ ਲਾ ਦਿੱਤੀ ਹੈ। ਮੁੰਡੇ ਚੱਕ ਲਈ ਆਟੇ ਦੀ ਬੋਰੀ ਆ।
ਯੋ।
ਆ ਬਾਈ ਜੀ ਸਾਡੇ ਜਸਕਰਨ ਸਿੰਘ।
ਉਹ ਤੂੰ ਸਹੀ ਨਹੀਂ ਬਣਾ ਰਿਹਾ ਯਾਰ।
ਕਹਿੰਦੇ ਬਾਈ ਜੀ ਅੱਜ ਗਾਂਹ ਵਾਲੇ ਘਰਾਂ ਦੀ ਸੇਵਾ ਲੈਣ ਆ ਗਏ ਨੇ ਦਿੱਲੀ ਚ ਧਰਨੇ ਵਾਸਤੇ। ਖੁਸ਼ ਸਿੰਘ ਬਰਾੜ ਜੀ ਨੇ ਸੇਵਾ ਫੜ ਲਈ ਪੈਸੇ ਦੀ। ਆ ਸਾਡੇ ਵੱਡੇ ਸੇਵਾਦਾਰ ਜਸਕਰਨ ਸਿੰਘ, ਕਹਿੰਦੇ ਬਾਂਦਰ ਵਾਂਗੂ ਚੜ੍ਹ ਗਏ ਨੇ ਤਾਂਹ ਨੂੰ।
ਓ ਚੱਲ।
ਕਹਿੰਦੇ ਆਟੇ ਦੀ ਸੇਵਾ ਵੀ ਆ ਗਈ ਹੈ ਸਾਡੀ। ਜਸਕਰਨ ਸਿੰਘ ਜੀ ਨੇ ਕਹਿੰਦੇ ਚੱਕ ਲਈ ਬੋਰੀ। ਆ ਗਏ ਖੁਸ਼ ਸਿੰਘ। ਬਾਈ ਜੀ ਪਾਓ ਆਟਾ ਜੀ। ਹਾਂ ਜੀ, ਕੋਈ ਨਹੀਂ ਅਗਲੀ। ਆ ਸਾਡੇ ਪੈਸਿਆਂ ਦੇ ਹਿਸਾਬ ਕਿਤਾਬ ਲਿਖਣ ਵਾਲੇ ਬੰਦੇ। ਆ ਬਾਈ, ਆ ਡਰਾਈਵਰ ਸਾਹਿਬ।
ਹੋਰ ਵੀ ਕਿਹੜਾ ਬਣਾਉਣਾ ਨਹੀਂ।
ਆਪਾਂ ਬਣਾਉਣ ਵਾਲਾ ਹੀ ਆ।
ਉੱਤੇ ਉੱਤੇ ਲਾ ਦਾਂਗੇ, ਵੌਇਸ ਓਵਰ ਕਰ।
ਆ ਭਾਨਾ ਸਿੱਧੂ ਹੀ।
ਮੋਟੇ ਦਾ ਡੈਡੀ।
ਮੇਰੇ ਹਿਸਾਬ ਨਾਲ ਹੋਣੇ ਹੀ ਨਹੀਂ ਇਹਨਾਂ ਦੇ ਕੋਈ।
ਨੇ ਮੁੰਡਾ ਸੇਵਾਦਾਰ ਕਹਿੰਦੇ ਘਰਾਂ 'ਚ ਬੰਦੇ ਕੱਢੀ ਜਾਂਦੇ ਆ।
ਪਰ ਕੋਈ ਆਉਂਦਾ ਨਹੀਂ ਪਿਆ ਰਾਸ਼ਨ ਇਕੱਠੇ ਦੇਣ ਵਾਸਤੇ ਹੀ। ਆਹ ਦੇਖੇ, ਪਿੰਡ ਦੇ ਸਾਡੇ ਸੁੱਤੇ ਪਏ ਆ, 12 ਵੱਜ ਗਏ ਨੇ, ਠੰਡ ਦੇ ਅਸਰ ਦਿਸੀ ਜਾਂਦੇ ਨੇ ਜੀ। ਅੱਜ ਉੱਠ ਗਏ ਨੇ 12 ਵਜੇ, ਪਾ ਕੇ ਪਜਾਮੀਆਂ ਸੁੱਕੀਆਂ ਜੀਆਂ।
ਸਾਰਿਆਂ ਦਾ ਧੰਨਵਾਦ।
ਆਹ ਦੇਖੋ ਬਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਓਏ ਕਤੀੜ ਨਾ ਪਏ ਦਰ ਪੱਠੇ ਵੱਢਣ ਦੀ ਸੇਵਾ ਤੇ ਲੱਗੇ ਹੋਏ ਨੇ। ਆ ਰਿਹਾ ਬਾਈ ਜੀ। ਜੇ ਕਿਸੇ ਮੇਰੇ ਵੀਰ ਭਰਾ ਨੂੰ ਪੱਠੇ ਚਾਹੀਦੇ ਹੋਣ, ਇਹਨਾਂ ਘਰੋਂ ਜਿੰਨੇ ਮਰਜ਼ੀ ਖੁੱਲੇ ਖਾਤੇ ਨੇ, ਵੱਢੇ ਵਢਾਏ। ਆ ਇੱਕ ਸਾਡੇ ਲੱਗੇ ਤਾਇਆ ਜੀ। ਹਾਂ ਹਾਂ, ਕੋਈ ਗੱਲ। ਆਹ ਦੇਖੋ ਜੀ, ਸੇਵਾਦਾਰ ਘਰਾਂ 'ਚੋਂ ਰਾਸ਼ਨ ਇਕੱਠਾ ਕਰਦੇ ਨੇ ਝੋਲਿਆਂ 'ਚ ਭਰ ਭਰ ਕੇ। ਸੇਵਾ ਪੂਰੀ ਸ਼ਰਧਾ ਨਾਲ ਮਨਾਈ ਜਾਂਦੀ ਹੈ ਸਾਡੇ। ਕਹਿੰਦੇ ਬਾਈ ਜੀ ਅਸੀਂ ਸਤਵੰਤ ਸਿੰਘ ਦੇ ਘਰੇ ਆ ਗਏ ਨੇ। ਸੇਵਾਦਾਰ ਜੀ ਹਜੇ ਹੱਥ ਧੋਈ ਜਾਂਦੇ, ਪੱਠੇ ਵੱਢ ਕੇ ਵਿਹਲੇ ਹੋਏ ਨੇ ਸਾਡੇ। ਆਵੇ ਸਾਡੇ ਆ ਸੇਵਾਦਾਰ ਜੀ, ਟੋਪਾ ਪੱਕਾ ਲੈਣਾ ਇਹਨਾਂ ਨੇ ਆਈਦਾ। ਬਾਈ ਜੀ ਦੀ ਵੈਲੀ ਦੇਖੋ, ਪੱਠੇ ਰੱਖੀ ਵੀ ਨੇ ਸਾਡੇ ਬਾਈ ਜੀ। ਆਹ ਦੇਖੋ ਜੀ, ਬਾਈ ਜੀ ਨੇ ਪਾ ਲਏ ਨਾਈਕੀ ਦੇ ਬੂਟ। ਕਹਿੰਦੇ ਉਸਤਾਦ ਜੀ, ਮਾੜਾ ਮੂੰਹ ਦਿਖਾਇਓ। ਟੋਪਾ ਸਿਰ ਤੇ ਪੱਕਾ ਰਹਿੰਦਾ, ਟੋਪਾ ਨਹੀਂ ਲੈਂਦਾ। ਧੌਣ ਲੈਂਦੀ ਲੈ ਜਾ, ਪਰ ਟੋਪਾ ਨਾ ਲਵੇ। ਨਹੀਂ ਯਾਰ, ਬਾਈ ਜੀ ਨਾਲ ਟੋਪਾ ਵੀ ਲਾਹਤਾ ਨੇ। ਦੇਖੋ ਜੀ, ਸੇਵਾਦਾਰ ਲੱਗੇ ਭਕਾਈ ਮਾਰਨ ਨੂੰ, ਸੇਵਾ ਵਾਲੇ ਕੋਈ ਨਹੀਂ। ਆ ਇੱਧਰ ਰੀਲਾਂ ਦਿਖਾਈ ਜਾਣ ਡੇ ਨੇ।
ਸਨੈਪਚੈਟ ਦਾ ਪਾਈਏ।
ਕਹਿੰਦੇ ਸਾਡੇ ਆ ਦੋ ਸੇਵਾਦਾਰ ਉੱਧਰ ਖੜੇ ਕਿਰਰੇ ਭਕਾਈ ਮਾਰਨ ਨੂੰ ਜੀ। ਤੇ ਬਾਕੀ ਸਾਡੇ ਆ ਸੇਵਾਦਾਰ ਜੀ ਸਤਵੰਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਇੱਧਰ ਸੇਵਾ ਮਿਲ ਗਈ ਸਾਨੂੰ ਪੈਸਿਆਂ ਦੀ, 200 ਰੁਪਏ ਦਾ ਜੀ। ਕਹਿੰਦੇ ਨਵਾਂ ਨੋਟ ਮਿਲਿਆ ਲੱਗਦਾ, ਅੱਜ ਹੀ ਕਢਾ ਕੇ ਲਿਆਂਦੇ ਬੈਂਕ ਚੋਂ। ਕਾਲੇ ਕਾਲੇ ਨੋਟ ਆ, ਰੋਡ ਕ੍ਰੋਸ। ਚਲੋ ਜੀ, ਦਾ ਮੂਹਰੇ ਬੈਠਣ ਵਾਸਤੇ ਰੁੱਸ ਗਿਆ ਸੀਗਾ ਆ, ਸਾਡੇ ਕੋਲੋਂ ਭੱਜ ਗਿਆ ਸੀ। ਆ ਹੁੰਦਾ ਭੱਜਿਆ ਬਾਈ ਜੀ, ਮੰਨ ਕੇ ਕਹਿੰਦੇ ਮੂਹਰੇ ਬੈਠਣ ਪਿੱਛੇ ਲੜਾਈ ਹੋ ਗਈ ਸੀ। ਆ ਆ ਗਏ ਬਾਈ ਜੀ। ਬਾਈ ਜੀ, ਹੁਣ ਤਾਂ ਨਹੀਂ ਕੋਈ ਗੁੱਸਾ ਮੂਹਰੇ ਬੈਠਣ ਵਾਸਤੇ? ਮੂਹਰਲੀ ਸੀਟ ਪਿੱਛੇ ਕਹਿੰਦੇ ਇੱਥੇ ਵੀ ਲੜਾਈਆਂ ਚੱਲ ਪਈਆਂ ਸੀਗੀਆਂ।
ਡਾਂਗ ਲੈ ਕੇ ਆਉਣੀ ਆ।
ਸੀਟਾਂ ਇੱਧਰ ਵੀ ਡਾਂਗ ਦਾ ਕੰਮ ਚੱਲ ਪਿਆ, ਡਾਂਗੋ ਡਾਂਗੀ। ਜਿਹੜੇ ਬੰਦੇ ਸੀਟ ਨੱਪੀ, ਉਹ ਬੰਦਾ ਫਰਾਰ ਹੈ ਇਸ ਸਮੇਂ। ਸੀਟ ਨੱਪੀ ਵਾਲਾ ਬੰਦਾ ਉਹ ਖੜਾ ਜੀ।
ਚਾਹ ਪੱਤੀ ਚੰਗੀ ਕੰਪਨੀ ਦੀ ਲਿਆਇਆ ਕਰੋ।
ਇੱਧਰ ਬਾਈ ਜੀ ਉਲਾਂਭੇ ਦਿੰਦੇ ਫਿਰਦੇ ਚਾਹ ਪੱਤੀ ਵਾਸਤੇ। ਤੇ ਮੁੰਡਾ ਪੀਪਾ ਹੀ ਲਿਆਇਆ ਖੰਡ ਵਾਸਤੇ, ਸੇਵਾ ਵਾਸਤੇ। ਦੇਖੋ ਜੀ।
ਪੱਕੀ ਗੱਲ ਆ।
ਹੋਰ ਨਾ ਕਿਲੋ ਕੁ ਪਾ ਕੇ ਦੂਜੀ।
ਮੁੰਡਾ ਕਹਿੰਦਾ ਡੱਬਾ ਵੀ ਕਰ ਦੋ ਵਿਹਲਾ ਜੀ।
ਹਾਂ, ਹੁਣ ਖੰਡ ਵਾਲਾ ਇਹਦੇ ਚ ਪਾਉਣਾ।
ਬਰਾੜ ਸਾਹਿਬ ਨਹੀਂ ਆ ਗਏ ਨੇ ਸਾਡੇ, 50 ਰੁਪਏ ਦੀ ਸੇਵਾ ਲੈ ਕੇ ਆਏ ਨੇ।
500 ਦੀ ਇਹਦੇ ਨਾਲ ਪੂੰਜੀ ਦਾ ਨਵਾਂ ਨੋਟ।
ਓ ਬਾਈ। ਕਹਿੰਦੇ 500 ਨਾਲ ਮੂੰਹ ਪੂੰਝਦੇ ਆ ਬਾਈ ਜੀ। ਕਹਿੰਦੇ ਬਾਈ ਜੀ ਨੇ ਬਰਾਬਰ ਕਰ ਲਈ ਸੀਟਾਂ, ਸਾਂਝੀ ਸੀਟ ਰੱਖ ਲਈ ਹੈ ਦੋਨਾਂ ਜੀ ਨੇ।
ਹੌਲੀ ਚਲੋ, ਹੌਲੀ ਚਲੋ।
ਟਰੈਕਟਰ ਚਲਾਉਣ ਲੱਗੇ ਨੇ, ਇੱਕ ਦਾ ਕੋਲਾ ਦਾ ਅੱਜ ਜਾਊਗਾ। ਦੇਖੋ ਜੀ, ਅੱਜ ਬਰਾੜ ਸਾਹਿਬ ਸਾਡੇ ਦੇ ਨੇ ਟਰੈਕਟਰ ਤਾਏ ਨਾਲ ਜੁੜ ਗਏ ਨੇ।
ਆਹ ਵਾਲੀ ਹੈ।
ਇੱਕ ਆ ਰਿਹਾ ਤਾਇਆ ਪਿੱਛੇ ਬਹਿ ਗਿਆ ਟਰਾਲੀ ਦਾ ਰਾਸ਼ਨ ਫੜਨ ਵਾਸਤੇ ਜੀ। ਆਹ ਵੱਡੇ ਸੇਵਾਦਾਰ ਜੀ ਸਾਈਕਲ ਤੇ ਸਾਡੇ ਪੱਕੇ। ਆਹ ਦੇਖੋ ਜੀ, ਆਹ ਬੰਦਾ।
ਫਾਈਵ ਚ ਵੀ ਬਣਾ ਲਿਆ ਕਰ ਅੱਧਾ।
ਇਹ ਤਾਂ ਗੱਡੀ ਚਲਾਉਣ ਪਿੱਛੇ ਲੜਾਈ ਹੋ ਗਈ ਹੈ, ਡਰਾਈਵਰ ਚੇਂਜ ਕਰਤਾ ਹੈ। ਪਹਿਲਾਂ ਡਰਾਈਵਰ ਵਿਚਾਲੇ ਬਿਠਾਇਆ। ਆਹ ਬੰਦਾ ਦੇਖੋ ਖਾਮਖਾ ਬੈਠਾ। ਆਹ ਦੇਖੋ ਜੀ, ਆਹ ਸਾਡੇ ਪਿੰਡ ਦਾ ਕਮਲਾ ਕੋਟਲੀ ਕਾ ਵੱਜ ਗਿਆ। ਚੱਕੀ ਪਤਾ ਨੀ ਕਿਹਨੂੰ ਫੜਾ ਦੀ ਨੂੰ।
ਆਟਾ, ਖੰਡ, ਚਾਹ ਜਿਹੜਾ ਬਾਹਰ।
ਯੇ ਬਰਾ ਮੁੰਡੇ।
ਹੁਣ ਬੌਂਡ ਚ ਲੈ ਲਾ।
ਪਹੁੰਚਾਉਣ ਦੀ ਕਿਰਪਾਲਤਾ ਕਰੋ।
ਮੁੱਟ ਮੈਂ ਓਏ ਹੁਣ ਬਣੇ ਮੁੱਟ ਚੰਗਾ ਏ, ਮੈਂ ਸਾਰਾ ਬੋਲੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ ਧਰਨੇ ਲਈ ਸੁੱਕਾ ਰਾਸ਼ਨ, ਚਾਹ, ਖੰਡ, ਆਟਾ, ਦਾਲਾਂ ਇਕੱਠਾ ਕੀਤਾ ਜਾ ਰਿਹਾ ਹੈ। ਕਿਰਪਾ ਕਰਕੇ ਗੱਡੀ ਤੱਕ ਪਹੁੰਚਾਉਣ ਦੀ ਕਿਰਪਾਲਤਾ ਕੀਤੀ ਜਾਵੇ। ਚਾਹ, ਖੰਡ, ਆਟਾ, ਦਾਲਾਂ ਇਕੱਠਾ ਕੀਤਾ ਜਾ ਰਿਹਾ ਹੈ। ਕਿਰਪਾ ਕਰਕੇ ਗੱਡੀ ਤੱਕ ਪਹੁੰਚਾਉਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿੱਲੀ।
ਹਾਂਜੀ, ਸਾਡਾ ਵਲੌਗ ਅੱਜ ਦਾ ਖਤਮ ਹੋ ਗਿਆ ਜੀ। ਹੁਣ ਬਸ ਸਮਾਪਤੀ ਹੋ ਰਹੀ ਸਾਡੀ ਵਲੌਗ ਦੀ।
ਉਹ ਮੈਨੂੰ
ਸਾਡੇ ਸੇਵਾਦਾਰ, ਬਸ ਸਮਾਪਤੀ ਹੋ ਰਹੀ ਸਾਡੀ। ਮੈਚ ਚੱਲੀ ਜਾ ਰਿਹਾ, ਗਾਣਾ ਚੱਲ ਰਿਹਾ ਜੀ। ਆਹ ਦੇਖੋ ਜੀ, ਆਹ ਡਰਾਈਵਰ ਜਿਹੜਾ ਬੇਕਾਰ ਆ ਜਿਹੜਾ। ਸ਼ੀਸ਼ਾ ਖੋਲ੍ਹੀਂ, ਸ਼ੀਸ਼ਾ।
ਵਾਲਾਂ ਨਾਲ ਇਹ ਜਿਹਾ ਕੰਮ ਨਹੀਂ ਕਰੀਦਾ ਹੁੰਦਾ ਗਾ। ਵਾਲ ਝੜਨ ਲੱਗ ਜਾਂਦੇ ਹੁੰਦੇ ਆ।
ਮੇਰੇ ਕਾਲੇ ਆ ਗਏ, ਚਿੱਟੇ ਆ ਗਏ।
ਦੱਸਾਂ। ਹਾਂ, ਸਤਿ ਸ਼੍ਰੀ ਅਕਾਲ। ਆਪਦੇ ਵਾਲ।
ਮਾਰੇ ਹੱਥ ਮਾਰੇ ਵਾਲਾਂ
ਲਓ ਜੀ, ਗੇਟ ਆਪਣਾ ਖੁੱਲਣ ਜਾ ਰਿਹਾ ਜੀ।
ਬਾਦਲ 90 ਨਹੀਂ
ਭੌਂਕਤਾ
ਖੋਲੋ ਬਾਹਰ।
ਆਵੇ
ਇਹ ਕਿਹੜੇ ਨੇ ਪਾਇਆ ਵਾ?
ਆਵੇ ਬਾਬਾ ਪੁੱਤ।
ਕਾਲ ਦੇ ਸਹੀ ਤੂੰ ਘਰੇ ਭੈਣ ਦਾ ਯਾਰ।
ਆ ਭੁਜੀਆ ਖਾਣ ਤੇ ਜ਼ੋਰ ਦਿੱਤਾ ਦਾ ਮੇਰੇ ਸਾਲੇ ਦਾ।
ਖੁੱਲੀ ਵਾਲੀ ਅਸੀਂ ਵੀ ਹੈਗੇ ਆ ਯਾਰ।
ਆ ਸਰਚ ਪਾਵਾ ਯਾਰ, ਵੇਖ ਲੈ ਲੈ।
ਸਰ ਤੇ ਵੇਖੋ ਜੂਆਂ ਰਹੀਆਂ ਤੇ ਖੱਟੀਆਂ ਰੰਗ ਦੀਆਂ। ਆ ਮੋੜ ਦਾ ਮੂੰਹ ਵੇਖੋ ਮੇਰੇ ਸਾਲੇ ਦਾ ਚਿੱਤੜ ਜਿੱਡਾ।
ਇੱਧਰ।